ਕਹਿੰਦੇ ਮੈਂ ਗਿਫਟ ਜਿਹੜਾ ਹੈਗਾ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾ ਦੂੰਗਾ, ਜਿਹਦੇ ਵਿੱਚ ਉਹਨਾਂ ਨੇ ਪੈਨ ਡਰਾਈਵ ਰੱਖੀ ਸੀ। ਫਿਲਹਾਲ ਉਸ ਬਾਰੇ ਉਸ ਤਰੀਕੇ ਨਾਲ ਖੁੱਲ੍ਹ ਕੇ ਨਹੀਂ ਬੋਲੇ। ਇਹ ਦੋਹਾਂ ਧਿਰਾਂ ਦੇ ਵਿਚਾਲੇ ਜਿਹੜੀ ਟਸਲ ਚੱਲ ਰਹੀ ਹੈ, ਇਹਨਾਂ ਦੇ ਵਿੱਚੋਂ ਲੋਕਾਂ ਨੂੰ ਕੁਝ ਮਿਲਣਾ ਤੁਹਾਡੇ ਹਿਸਾਬ ਨਾਲ?
ਪਹਿਲੀ ਗੱਲ ਤੇ ਜਿਹੜਾ ਜਲੰਧਰ ਸ਼ਹਿਰ ਹੈ ਉਹ ਦਲ ਬਦਲੂਆਂ ਦਾ ਸ਼ਹਿਰ ਬਣ ਚੁੱਕਾ।
ਜੀ।
ਕੋਈ ਇੱਧਰੋਂ ਇੱਧਰ ਜਾ ਰਿਹਾ, ਕੋਈ ਇੱਧਰੋਂ ਇੱਧਰ ਜਾ ਰਿਹਾ, ਪਤਾ ਕੋਈ ਨਹੀਂ ਕੋਈ ਕਰੀ ਜਾਂਦਾ, ਕੋਈ ਐਵੇਂ ਅੰਨੀ ਨੂੰ ਅੰਨੀ ਨੂੰ ਕਹਿੰਦੇ ਹੁੰਦੇ ਆ ਗੋਲਾ ਧੋਈ ਜਾ ਰਿਹਾ, ਇਹ ਹਾਲ ਬਣੀ ਹੋਇਆ।
ਕੁੱਲ ਮਿਲਾ ਕੇ ਜਦੋਂ ਉਹਨਾਂ ਦੀ ਪਾਰਟੀ ਦੇ ਬਾਰੇ ਸਵਾਲ ਕੀਤਾ ਗਿਆ ਤਾਂ ਉਹ ਪਹਿਲੀ ਵਾਰ ਅਕਾਲੀ ਦਲ ਦੇ ਚੱਲ ਰਹੇ ਕਲੇਸ਼ ਬਾਰੇ ਬੋਲੇ। ਇਹ ਤੁਸੀਂ ਉਹ ਜਿਹੜੀ ਟਿੱਪਣੀ ਹੈਗੀ, ਹਾਲਾਂਕਿ ਉਹ ਸਪਸ਼ਟ ਟਿੱਪਣੀ ਤਾਂ ਅਸੀਂ ਨਹੀਂ ਕਹਿ ਸਕਦੇ, ਤੁਸੀਂ ਕਿਸ ਤਰੀਕੇ ਨਾਲ ਉਹਨੂੰ ਦੇਖਿਆ ਹੈਗਾ?
ਵੇਖੋ, ਪਹਿਲੀ ਗੱਲ ਤੇ ਆ ਵੀ ਜਿਹੜਾ ਸਰਦਾਰ ਬਿਕਰਮ ਸਿੰਘ ਮਜੀਠੀਆ, ਉਹਨੂੰ ਸੁਖਬੀਰ ਸਿੰਘ ਬਾਦਲ ਨੇ ਕਹਿਤਾ ਵੀ ਤੂੰ ਇਸ ਜੰਗ ਤੋਂ ਪਾਸੇ ਰਹਿਣਾ ਹੀ ਬਸ,
ਹੂੰ
ਤੇਰੀ ਇਨਵੋਲਵਮੈਂਟ ਤੋਂ ਜਿਹੜੇ ਕਈ ਲੋਕ ਬੜੇ ਔਖੇ,
ਜੀ।
ਉਹਦੀ ਔਖਾਈ ਦਾ ਫਿਰ ਮੈਨੂੰ ਵੀ ਸਾਹਮਣਾ ਕਰਨਾ ਪੈਂਦਾ, ਤੇ ਇਸ ਕਰਕੇ ਬਿਕਰਮ ਮਜੀਠੀਆ ਪਾਸੇ ਆ, ਹੋਰ ਕੋਈ ਕਹਾਣੀ ਨਹੀਂ ਹੈ।
ਇਹ ਉਹੀ ਬੰਦੇ ਨੇ ਜਿਹੜੇ ਅੱਗੇ ਬਿਕਰਮ ਸਿੰਘ ਮਜੀਠੀਆ ਦੇ ਬਾਹਲੇ ਨੇੜੇ ਨਜ਼ਰ ਆਉਂਦੇ ਸੀ, ਅੱਜ ਕੱਲ੍ਹ ਸੁਖਬੀਰ ਸਿੰਘ ਬਾਦਲ ਜੀ।
ਬਿਲਕੁਲ ਨੇੜੇ ਹੁੰਦੇ ਸੀ, ਬਿਲਕੁਲ ਬਿਲਕੁਲ ਨੇੜੇ ਹੁੰਦੇ ਸੀ,
ਤੇ ਫਿਰ ਸਲਾਹਾਂ ਤਾਂ ਉਹੀ ਚੱਲ ਰਹੀਆਂ ਹੋਣੀਆਂ, ਹੋ ਸਕਦਾ ਕਿ ਸਲਾਹਾਂ ਜਿਹੜੀਆਂ ਮਜੀਠੀਆ ਦੇਣਾ ਚਾਹੁੰਦਾ ਹੋਵੇ ਉਹੀ ਸਲਾਹਾਂ ਦਿੱਤੀਆਂ ਜਾਂਦੀਆਂ ਹੋਣ ਅੰਦਰ।
ਬਿਲਕੁਲ ਨੇੜੇ ਹੁੰਦੇ ਸੀ। ਨਹੀਂ, ਇਹਨਾਂ ਦੇ ਜਿਹੜੇ ਐਡਵਾਈਜ਼ਰ ਹੁੰਦੇ ਆ ਨਾ ਕੁਝ ਲੋਕ,
ਹੂੰ
ਉਹ ਪਰਦੇ ਦੇ ਪਿੱਛੇ ਹੁੰਦੇ।
ਜੀ।
ਭਾਜਪਾ ਦੇ ਕੋਲੇ ਬੜੇ ਵੱਡੇ ਮੈਨੇਜਰ ਬੈਠੇ ਸੀ ਜੀ, ਮੈਨੇਜਿੰਗ।
ਸਤਿ ਸ਼੍ਰੀ ਅਕਾਲ ਦੋਸਤੋ, news only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਸਵਾਲ ਜਵਾਬ ਲੈ ਕੇ ਹਾਜ਼ਰ ਹਾਂ। ਦੋਸਤੋ, ਜਲੰਧਰ ਜ਼ਿਮਨੀ ਚੋਣ ਦਾ ਅਖਾੜਾ ਜਿਸ ਤਰੀਕੇ ਨਾਲ ਭਖਿਆ ਹੈਗਾ ਤੇ ਜਿਸ ਤਰੀਕੇ ਨਾਲ ਇੱਕ ਦੂਜੇ ਨੂੰ ਚੁਣੌਤੀਆਂ ਦਿੱਤੀਆਂ ਜਾ ਰਹੀਆਂ, ਤੇ ਕੀ ਇਹ ਚੁਣੌਤੀਆਂ ਲੋਕਾਂ ਦੇ ਹੱਕ ਦੇ ਵਿੱਚ ਹਨ ਜਾਂ ਨਹੀਂ ਹਨ, ਇਹਨਾਂ ਦਾ ਅੰਦਾਜ਼ਾ ਲੋਕਾਂ ਨੇ ਲਾਉਣਾ। ਪਰ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਇਹ ਕਿ ਜਿਸ ਤਰੀਕੇ ਨਾਲ ਇਹ ਕਿਹਾ ਜਾ ਰਿਹਾ ਕਿ ਮੈਂ ਆਡੀਓ ਜਾਰੀ ਕਰ ਦੂੰਗਾ ਤੇ ਦੂਜੇ ਪਾਸੇ ਇਹ ਕਿਹਾ ਜਾ ਰਿਹਾ ਕਰ ਦੇ ਜਾਰੀ, ਫਿਰ ਮੈਂ ਦੇਖ ਲੂੰਗਾ ਕੀ ਕਰਨਾ ਹੈਗਾ। ਤਾਂ ਇਹ ਸਿਆਸਤ ਕੇਸ ਨਿਗਾਰ ਤੇ ਆਣ ਕੇ ਟਿਕ ਗਈ ਹੈ ਇਸ ਵੇਲੇ, ਇਹਨੂੰ ਲੋਕਾਂ ਨੂੰ ਸਮਝਣਾ ਬੇਹੱਦ ਜ਼ਰੂਰੀ ਹੈ। ਤਮਾਮ ਮਸਲੇ ਤੇ ਗੱਲਬਾਤ ਕਰਨੀ ਹੈ। ਜਿਸ ਤਰੀਕੇ ਨਾਲ ਜਲੰਧਰ ਦੇ ਵਿੱਚ ਗਿਆਰਾਂ ਸੌ ਅਠਵੰਜਾ ਦੇ ਮੁਲਾਜ਼ਮਾਂ ਨਾਲ ਜੋ ਕੁਝ ਹੋਇਆ ਉਹ ਸਮਝਣਾ ਬਹੁਤ ਜ਼ਰੂਰੀ ਹੈ। ਤੇ ਨਾਲ ਦੀ ਨਾਲ ਬਿਕਰਮ ਸਿੰਘ ਮਜੀਠੀਆ ਨੇ ਮੁੱਖ ਮੰਤਰੀ ਤੇ ਤੰਜ ਵੀ ਕਸੇ, ਨਾਲ ਆਪਣੀ ਪਾਰਟੀ ਦੇ ਵਿੱਚ ਚੱਲ ਰਹੀ ਕਾਟੋ ਕਲੇਸ਼ ਤੇ ਚੁੱਪੀ ਵੀ ਤੋੜੀ ਹੈ, ਪਰ ਉਹ ਚੁੱਪੀ ਕਿਸ ਤਰੀਕੇ ਦੀ ਹੈ, ਤਮਾਮ ਮਸਲੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਜਸਵੀਰ ਸਿੰਘ ਪੱਟੀ ਜੁੜੇ ਨੇ। ਪੱਟੀ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਪਹਿਲਾਂ ਤਾਂ ਮੁੱਖ ਮੰਤਰੀ ਵਰਸਸ ਸ਼ੀਤਲ ਅੰਗੁਰਾਲ, ਇਹ ਜਿਹੜੇ ਹਾਲਾਤ ਨੇ, ਜਿਸ ਤਰੀਕੇ ਨਾਲ ਚੁਣੌਤੀਆਂ ਦਿੱਤੀਆਂ ਜਾ ਰਹੀਆਂ, ਅੱਜ ਇੱਕ ਨਵੰਬਰ ਨੂੰ ਤੁਹਾਨੂੰ ਯਾਦ ਹੋਣਾ ਮੁੱਖ ਮੰਤਰੀ ਸਾਹਿਬ ਨੇ ਕੁਝ ਕੁਰਸੀਆਂ ਲਵਾਈਆਂ ਸੀਗੀਆਂ ਤੇ ਉਹ ਕੁਰਸੀਆਂ ਤੇ ਬੰਦੇ ਬੈਠੇ ਨਜ਼ਰ ਨਹੀਂ ਆਏ ਸੀ, ਫਿਰ ਆਪ ਭਾਸ਼ਣ ਦੇ ਕੇ ਚਲੇ ਗਏ ਸੀਗੇ। ਅੱਜ ਵੀ ਜਲੰਧਰ ਦੇ ਵਿੱਚ ਉਦਾਂ ਦਾ ਹੀ ਆਲਮ ਬਣਿਆ। ਸ਼ੀਤਲ ਅੰਗੁਰਾਲ ਨੇ ਵੀ ਇੱਕ ਕੁਰਸੀ ਲਵਾਈ ਕਿ ਮੁੱਖ ਮੰਤਰੀ ਸਾਹਿਬ ਆਜੋ, ਤੁਹਾਡਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਦੋ ਵਜੇ ਤੋਂ ਕੰਮ ਸ਼ੁਰੂ ਹੋਇਆ, ਪੌਣੇ ਦੋ ਘੰਟੇ, ਪੌਣਾ ਕੁ ਘੰਟਾ ਉਹਨਾਂ ਨੇ ਇੰਤਜ਼ਾਰ ਕੀਤਾ, ਫਿਰ ਕਹਿੰਦੇ ਨਹੀਂ ਆਏ ਤਾਂ ਚਲੋ ਹੁਣ ਮੈਂ ਹੀ ਬੋਲਦਾ।
ਜੀ।
ਫਿਰ ਉਹਨਾਂ ਨੇ ਆਪਣਾ ਪੱਖ ਰੱਖਿਆ, ਬੋਲ ਕੇ ਤੇ ਵੱਡੇ ਇਲਜ਼ਾਮ ਲਾ ਕੇ ਕਹਿੰਦੇ ਮੈਂ ਗਿਫਟ ਜਿਹੜਾ ਹੈਗਾ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾ ਦੂੰਗਾ, ਜਿਹਦੇ ਵਿੱਚ ਉਹਨਾਂ ਨੇ ਪੈਨ ਡਰਾਈਵ ਰੱਖੀ ਸੀ। ਫਿਲਹਾਲ ਉਸ ਬਾਰੇ ਉਸ ਤਰੀਕੇ ਨਾਲ ਖੁੱਲ੍ਹ ਕੇ ਨਹੀਂ ਬੋਲੇ। ਇਹ ਦੋਹਾਂ ਧਿਰਾਂ ਦੇ ਵਿਚਾਲੇ ਜਿਹੜੀ ਟਸਲ ਚੱਲ ਰਹੀ ਹੈ, ਇਹਨਾਂ ਦੇ ਵਿੱਚੋਂ ਲੋਕਾਂ ਨੂੰ ਕੁਝ ਮਿਲਣਾ ਤੁਹਾਡੇ ਹਿਸਾਬ ਨਾਲ?
ਪਹਿਲੀ ਗੱਲ ਤੇ ਜਿਹੜਾ ਜਲੰਧਰ ਸ਼ਹਿਰ ਹੈ ਉਹ ਦਲ ਬਦਲੂਆਂ ਦਾ ਸ਼ਹਿਰ ਬਣ ਚੁੱਕਾ।
ਜੀ।
ਕੋਈ ਇੱਧਰੋਂ ਇੱਧਰ ਜਾ ਰਿਹਾ, ਕੋਈ ਇੱਧਰੋਂ ਇੱਧਰ ਜਾ ਰਿਹਾ, ਪਤਾ ਕੋਈ ਨਹੀਂ ਕੋਈ ਕਰੀ ਜਾਂਦਾ, ਕੋਈ ਐਵੇਂ ਅੰਨੀ ਨੂੰ ਅੰਨੀ ਨੂੰ ਕਹਿੰਦੇ ਹੁੰਦੇ ਆ ਗੋਲਾ ਧੋਈ ਜਾ ਰਿਹਾ, ਇਹ ਹਾਲ ਬਣੀ ਹੋਇਆ। ਸੀਤਲ ਅੰਗੁਰਾਲ ਦੀ ਗੱਲ ਲੈ ਲਓ, ਜਿਹੜਾ ਹੈਗਾ ਸੀ ਜਿਹੜਾ ਸੁਸ਼ੀਲ ਸੁਸ਼ੀਲ ਉਹਦੀ ਗੱਲ ਕਰ ਲਓ ਤੁਸੀਂ, ਸਿੱਧੂ ਰਿੰਕੂ ਦੀ ਗੱਲ ਕਰ ਲਓ ਤੁਸੀਂ, ਆ ਭਗਤ ਦੀ ਗੱਲ ਕਰ ਲਓ ਤੁਸੀਂ।
ਸੁਸ਼ੀਲ ਰਿੰਕੂ ਜੀ।
ਭਗਤ ਭਗਤ ਨੂੰ ਤੇ ਬੜੀ ਮੁਸ਼ਕਲ ਨਾਲ ਬਚਾਇਆ ਇਹਨਾਂ ਨੇ।
ਹੂੰ।
ਜਦੋਂ ਬਕਾਇਦਾ ਤੌਰ ਤੇ ਚੌਧਰੀ ਜਗਜੀਤ ਸਿੰਘ ਦਾ ਬੇਟਾ ਚੌਧਰੀ ਸੁਰਿੰਦਰ ਸਿੰਘ ਜਿਸ ਦਿਨ ਆਮ ਆਦਮੀ ਪਾਰਟੀ ਸ਼ਾਮਲ ਹੁੰਦਾ ਤੇ ਸ਼ਾਮਾਂ ਨੂੰ ਘਰ ਵਾਪਸੀ ਹੋ ਜਾਂਦੀ ਹੈ,
ਜੀ।
ਉਸੇ ਦਿਨ ਹੀ ਇਹ ਇਕੱਠੇ ਮਹਿੰਦਰ ਭਗਤ, ਜਿਹੜਾ ਅੱਜ ਉਮੀਦਵਾਰ ਆਮ ਆਦਮੀ ਪਾਰਟੀ ਦਾ ਜਲੰਧਰ ਵੈਸਟ ਤੋਂ,
ਜੀ,
ਜਿਹਦੇ ਬਾਰੇ ਮੁੱਖ ਮੰਤਰੀ ਸਾਹਿਬ ਕਹਿੰਦੇ ਜਲੰਧਰ ਵੈਸਟ ਨੂੰ ਮੈਂ ਬਣਾ ਦੂੰਗਾ ਬੈਸਟ, ਤੁਸੀਂ ਜਿਤਾ ਦਿਓ ਭਗਤ ਨੂੰ ਤੇ ਬਣਾ ਦੇਂਗੇ ਮੰਤਰੀ।
ਹੂੰ।
ਹੁਣ ਉਸੇ ਦਿਨ ਹੀ ਇਹ ਇਕੱਠੇ ਸ਼ਾਮਲ ਹੋਏ ਸੀ ਤੇ ਲੇਕਿਨ ਚੌਧਰੀ ਸੁਰਿੰਦਰ ਤੇ ਇੰਨਾ ਕੁ ਦਬਾਅ ਪੈ ਗਿਆ ਸੀ, ਵਾਪਸ ਆ ਵਾਪਸੀ ਘਰ ਵਾਪਸੀ ਹੋ ਗਈ ਸੀ,
ਜੀ,
ਵਾਪਸ ਕਾਂਗਰਸ ਚਲਾ ਗਿਆ ਸੀ। ਇਹਦੇ ਫਾਦਰ ਜਿਹੜੇ ਚੂਨੀ ਲਾਲ, ਭਗਤ ਚੂਨੀ ਲਾਲ ਨੇ, ਉਹ ਬਕਾਇਦਾ ਤੌਰ ਤੇ ਡਿਪਟੀ ਮੁੱਖ ਮੰਤਰੀ ਡਿਪਟੀ ਮੁੱਖ ਮੰਤਰੀ ਦੇ ਉਮੀਦਵਾਰ ਸੀ ਕਿਸੇ ਵੇਲੇ,
ਹੂੰ।
ਲੇਕਿਨ ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆਪਣੇ ਬੇਟੇ ਸੁਖਬੀਰ ਸਿੰਘ ਬਾਦਲ ਨੂੰ ਜਾ ਕੇ ਬਣਾ ਲਿਆ ਦਿੱਲੀੋਂ ਜਾ ਕੇ ਵੀ ਇਹਨਾਂ ਨੂੰ ਮੁੱਖ ਮੰਤਰੀ ਡਿਪਟੀ ਮੁੱਖ ਮੰਤਰੀ ਬਣਾ ਦਿਓ ਤੁਸੀਂ।
ਜੀ।
ਇਹਨਾਂ ਦੇ ਫਾਦਰ ਅੱਜ ਵੀ ਕਹਿੰਦੇ ਆ ਵੀ ਮੇਰੀ ਰੂਹ ਵੀ ਭਾਜਪਾ 'ਚ ਤੇ ਮੇਰਾ ਸਰੀਰ ਵੀ ਭਾਜਪਾ 'ਚ, ਮੇਰੀ ਸੋਚ ਵੀ ਭਾਜਪਾ 'ਚ ਤੇ ਮੇਰਾ ਸਿਧਾਂਤ ਵੀ ਭਾਜਪਾ 'ਚ, ਇਹ ਜਿੱਥੇ ਮਰਜ਼ੀ ਤੁਰਿਆ ਫਿਰੇ।
ਬਿਲਕੁਲ। ਹੂੰ।
ਹੁਣ ਸੀਤਲ ਅੰਗੁਰਾਲ ਪਹਿਲਾਂ ਭਾਜਪਾ 'ਚ, ਫਿਰ ਆਮ ਆਦਮੀ ਪਾਰਟੀ 'ਚ, ਫਿਰ ਭਾਜਪਾ 'ਚ।
ਜੀ।
ਸੁਸ਼ੀਲ ਰਿੰਕੂ ਦਾ ਵੀ ਇਹੋ ਹਾਲ ਸੀਗਾ, ਕਦੇ ਕਾਂਗਰਸ ਦੇ ਵਿੱਚ ਤੇ ਕਦੇ ਆਮ ਆਦਮੀ ਪਾਰਟੀ 'ਚ, ਕਦੇ ਭਾਜਪਾ ਦੇ ਵਿੱਚ। ਇਸ ਕਰਕੇ ਦਲ ਬਦਲੂ ਦਾ ਸ਼ਹਿਰ ਬਣ ਚੁੱਕਾ ਵਾ।
ਹੂੰ।
ਜਿਹੜੀ ਗੱਲ ਤੁਸੀਂ ਅੱਜ ਕੀਤੀ ਆ ਉਹ ਪੈਨ ਡਰਾਈਵ ਦੀ, ਮੈਂ ਪੈਨ ਡਰਾਈਵ ਨੂੰ ਪਾਸੇ ਰੱਖ ਦਿੰਦਾ।
ਜੀ।
ਕਿਉਂ ਰਾਸਤੇ ਦਾ ਨਾ ਵੀ ਇਹ ਪੋਲੀਟੀਕਲ ਸਟੰਟ ਹੁੰਦੇ, ਲੇਕਿਨ ਜਿਹੜਾ ਉਹਨਾਂ ਨੇ ਇੱਕ ਸੰਗੀਨ ਇਲਜ਼ਾਮ ਲਾਇਆ, ਸੰਗੀਨ ਇਲਜ਼ਾਮ,
ਹੂੰ
ਇਲਜ਼ਾਮ ਇਹ ਲਾਇਆ ਮੈਨੂੰ ਤੇ ਮੇਰੇ ਪਰਿਵਾਰ ਨੂੰ ਖਤਮ ਕਰਨ ਦੀਆਂ ਪਾਕਿਸਤਾਨ ਤੋਂ ਧਮਕੀਆਂ ਆ ਰਹੀਆਂ, ਬਾਨਵੇਂ ਕੋਟ ਤੋਂ ਆ ਰਹੀਆਂ।
ਜੀ।
ਇਹ ਬੜਾ ਸੰਗੀਨ ਆ।
ਹੂੰ।
ਜਿਹੜੇ ਸਾਡੇ ਚਰਨਜੀਤ ਸਿੰਘ ਚੰਨੀ ਨੇ, ਸਾਬਕਾ ਮੁੱਖ ਮੰਤਰੀ, ਉਹਨਾਂ ਵੀ ਇੰਨੀ ਗੱਲ ਕਹੀ ਆ
ਜੀ
ਵੀ ਮੁੱਖ ਮੰਤਰੀ ਸਾਹਿਬ ਸਪਸ਼ਟ ਕਰਨ ਵੀ ਉਹਨਾਂ ਦੀ ਕਿਹੜੀ ਪਾਕਿਸਤਾਨ ਦੀ ਜਥੇਬੰਦੀ ਨਾਲ ਸੰਬੰਧ ਹੈਗੇ।
ਉਹਨਾਂ ਨੇ ਤਾਂ ਇਹ ਵੀ ਕਿਹਾ, ਉਹ ਦਲਜੀਤ ਸਿੰਘ ਭਾਨਾ ਨਾਂ ਦਾ ਇੱਕ ਵਿਅਕਤੀ ਜਿਹੜਾ ਕ੍ਰਿਮੀਨਲ ਬੰਦਾ ਹੈਗਾ, ਕਹਿੰਦੇ ਉਹ ਵੀ ਪੈਰੋਲ ਤੇ ਬਾਹਰ ਲਿਆਂਦਾ ਹੈਗਾ, ਹਾਲ ਹੀ ਦੇ ਵਿੱਚ ਇਲਜ਼ਾਮ ਲਾਏ।
ਬਿਲਕੁਲ ਬਿਲਕੁਲ ਬਿਲਕੁਲ।
ਹੂੰ।
ਉਹਨਾਂ ਦਾ ਸਿੱਧਾ ਨਿਸ਼ਾਨਾ ਵੀ ਇਹ ਸ਼ੀਤਲ ਅੰਗੁਰਾਲ ਦਾ ਜਿਹੜਾ ਵਾ ਉਹ ਕਤਲ ਕਰਾਉਣਾ ਚਾਹੁੰਦੇ, ਸਿੱਧਾ ਉਹਨਾਂ ਸਿੱਧਾ ਕਿਹਾ ਜੀ।
ਹੂੰ
ਉਹਨਾਂ ਕਿਹਾ ਜਿਹੜਾ ਦਲਜੀਤ ਭਾਨਾ ਉੱਤੇ ਹੁਣ ਤੱਕ ਤਿੰਨ ਕਤਲ ਕੇਸ ਚੱਲਦੇ ਨੇ,
ਜੀ।
ਜਿਹੜੀ ਹਾਈ ਕੋਰਟ ਚੋਂ ਬੇਲ ਰਿਜੈਕਟ ਹੋ ਗਈ ਤੇ ਉਹਨੂੰ ਡੀਸੀ ਨੂੰ ਕਹਿ ਕੇ ਤੁਸੀਂ ਪੈਰੋਲ ਤੇ ਲੈ ਆਂਦਾ।
ਹੂੰ।
ਉਹਨਾਂ ਇਹ ਵੀ ਕਿਹਾ ਜਿਸ ਤਰ੍ਹਾਂ ਸੌਦਾ ਸਾਹਿਬ ਦੇ ਨਾਲ ਕੀਤਾ ਜਾ ਰਿਹਾ, ਭਾਜਪਾ ਕਰ ਰਹੀ, ਇੱਥੇ ਵੀ ਇੱਥੇ ਇਦਾਂ ਕੀਤਾ ਜਾ ਰਿਹਾ। ਜਲਦੀ ਦਲਜੀਤ ਭਾਨਾ, ਉਹ ਕਹਿੰਦੇ ਜਿਹੜਾ ਅੰਗੁਰਾਲ ਆ ਉਹਦੇ ਘਰ ਦੇ ਘੇਰੇ ਘੇਰੇ ਵੇਖਿਆ ਵੀ ਗਿਆ ਉਹਨੂੰ।
ਬਿਲਕੁਲ।
ਮਤਲਬ ਚਿੰਤਾ ਜ਼ਾਹਿਰ ਕੀਤੀ ਆ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਵੀ ਇਹ ਆਮ ਆਦਮੀ ਪਾਰਟੀ ਚੋਣ ਹਾਰੀ ਹੈ ਤੇ ਕੋਈ ਵੀ ਹੱਥ ਕੰਡਾ ਅਪਣਾ ਸਕਦੀ।
ਹੂੰ ਜੀ।
ਇਸ ਕਰਕੇ ਜਿਹੜੀ ਗੱਲ ਉਹਨਾਂ ਗੱਲ ਕਹੀ ਆ, ਸੀਰੀਅਸ ਗੱਲ ਵੱਡੀ ਇਹ ਆ ਵੀ ਚਰਨਜੀਤ ਚੰਨੀ ਨੇ ਵੀ ਕਿਹਾ ਤੇ ਅੰਗੁਰਾਲ ਨੇ ਵੀ ਕਿਹਾ। ਅੰਗੁਰਾਲ ਨੇ ਤੇ ਇੰਨਾ ਕਿਹਾ ਵੀ ਮੈਨੂੰ ਪਾਕਿਸਤਾਨ ਦੇ ਨੰਬਰ ਤੋਂ ਬਕਾਇਦਾ ਤੌਰ ਤੇ ਫੋਨ ਆਉਂਦੇ ਨੇ ਤੇ ਉਹ ਆਪਣਾ ਪਰਿਵਾਰ ਲੈ ਕੇ ਖੜਾ ਸੀ, ਇਹ ਮੇਰੀ ਧੀ ਆ,
ਹੂੰ
ਇਹਨੂੰ ਮਾਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਮੈਨੂੰ ਮਾਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ।
ਜੀ।
ਬੜਾ ਸੀਰੀਅਸ ਇਲਜ਼ਾਮ ਆ।
ਹੂੰ।
ਜੇ ਕੱਲ ਨੂੰ ਇਨਵੈਸਟੀਗੇਸ਼ਨ ਸ਼ੁਰੂ ਹੋ ਜੇ ਤੇ ਮੁੱਖ ਮੰਤਰੀ ਸਾਹਿਬ ਦੀ ਬੜੀ ਮੁਸ਼ਕਲ ਹੋ ਜੇ।
ਭੱਟੀ ਸਾਹਿਬ, ਵੈਸੇ ਤੁਹਾਨੂੰ ਲੱਗਦਾ ਕਿ ਇੰਨੀ ਹੋਸ਼ੀ ਹਰਕਤ ਇੱਕ ਮੁੱਖ ਮੰਤਰੀ ਦੇ ਅਹੁਦੇ ਤੇ ਬੈਠਾ ਵਿਅਕਤੀ ਕਰ ਸਕਦਾ ਇਹਨਾਂ ਹਾਲਾਤਾਂ ਦੇ ਵਿੱਚ, ਜਿਸ ਹਾਲਾਤਾਂ ਦੇ ਵਿੱਚ ਅਸੀਂ ਕਹਿੰਦੇ ਕਿ ਮਿੰਟ ਮਿੰਟ ਦੀ ਖਬਰ ਜਿਹੜੀ ਨਿਕਲ ਕੇ ਬਾਹਰ ਆ ਜਾਂਦੀ ਹੈ?
ਮੈਂ ਹਰਕਤ ਦੀ ਗੱਲ ਮੈਂ ਹਰਕਤ ਦੀ ਗੱਲ ਨਹੀਂ ਕਰਦਾ ਮੈਂ ਹਰਕਤ ਦੀ ਗੱਲ ਨਹੀਂ ਕਰਦਾ, ਉਹਦੇ ਇਲਜ਼ਾਮ ਨੇ,
ਹੂੰ।
ਉਹਦੇ ਇਲਜ਼ਾਮਾਂ ਦੀ ਜਾਂਚ ਵੀ ਸ਼ੁਰੂ ਹੋ ਜੇ ਨਾ,
ਜੀ।
ਤੁਹਾਨੂੰ ਪਤਾ ਹੋਏਗਾ ਡਾਕਟਰ ਹਰਸ਼ਿੰਦਰ ਕੌਰ ਨੂੰ ਤੁਸੀਂ ਜਾਣਦੇ ਹੋਣੇ, ਪਟਿਆਲੇ ਵਾਲੀ ਨੂੰ।
ਜੀ ਬਿਲਕੁਲ। ਹੂੰ ਹੂੰ।
ਉਹਨੇ ਕੀ ਕੀਤਾ ਸੀਗਾ, ਉਹਨੂੰ ਜਦੋਂ ਯੂਐਨਓ ਦੇ ਵਿੱਚੋਂ ਚਿੱਠੀ ਆਈ ਵੀ ਤੁਸੀਂ ਇੱਥੇ ਆ ਖੜੇ ਜਿਹੜੀ ਆ ਜਿਹੜੀ ਤੁਸੀਂ ਕੰਮ ਕਰ ਰਹੇ ਹੋ ਬੱਚੀਆਂ ਬਚਾਉਣ ਦੀ, ਲੋਕਾਂ ਨੂੰ ਜਿਹੜਾ ਵਾ ਉਹਨੂੰ ਫੋਰਟੀ ਤੋਂ ਬਚਾਉਣ ਵਾਸਤੇ, ਇੱਥੇ ਆ ਕੇ ਤੁਸੀਂ ਸਪੀਚ ਕਰੋ।
ਹੂੰ ਜੀ। ਹੂੰ।
ਉਹਨਾਂ ਜਦੋਂ ਸਪੀਚ ਕੀਤੀ ਤੇ ਉਹ ਕਹਿੰਦੇ ਵੀ ਲੋਕ ਉੱਥੇ ਆਪਣੀ ਆਪਣੀ ਭਾਸ਼ਾ 'ਚ ਬੋਲ ਰਹੇ ਸੀਗੇ ਤੇ ਮੈਂ ਵੀ ਜਾ ਕੇ ਉੱਥੇ ਕਿਹਾ ਜੀ ਮੈਂ ਆਪਣੀ ਭਾਸ਼ਾ ਪੰਜਾਬੀ 'ਚ ਬੋਲਣਾ ਚਾਹੁੰਦਾ।
ਹੂੰ।
ਜਦੋਂ ਉਹਨਾਂ ਕਿਹਾ ਸਾਡੇ ਕੋਲ ਪੰਜਾਬੀ ਭਾਸ਼ਾ ਹੈ ਹੀ ਨਹੀਂ, ਕਹਿੰਦੇ ਕੋਈ ਗੱਲ ਨਹੀਂ।
ਹੂੰ।
ਕਹਿੰਦੇ ਮੈਂ ਇਹ ਜਿਹੜਾ ਇਹਨਾਂ ਨੇ ਟੈਗ ਲਾਇਆ ਸੀ ਨਾ, ਟੈਗ ਲਾਇਆ ਸੀ Punjab ਦੇ ਉੱਤੇ, Punjab ਕੁੜੀ ਮਾਰਾਂ ਦਾ ਸਟੇਟ ਆ, ਉਹ ਲਾਉਣ ਗਈ ਸੀ ਤੇ ਮੈਂ ਡਾਟੇ ਦਿੱਤੇ ਸੀ Punjab ਕੁੜੀ ਮਾਰਨ ਦਾ ਜਿਹੜਾ ਉਹ ਸਟੇਟ ਨਹੀਂ, ਇਹ ਤੇ ਧੀਆਂ ਭੈਣਾਂ ਦੀ ਰਾਖੀ ਕਰਨ ਵਾਲੀ ਸਟੇਟ।
ਜੀ ਹੂੰ। ਬਿਲਕੁਲ।
ਉੱਥੋਂ ਦੀ ਜਿਹੜੀ ਬਕਾਇਦਾ ਤੌਰ ਤੇ ਜਿਹੜੀ ਹੈਗੀ ਸੀ ਸਾਡੀ ਅੰਬੈਸਡਰ ਹੋਏਗੀ ਜਿਹੜੀ ਗਈ ਉੱਥੇ, ਅਗਰਵਾਲ ਕੇ ਵਾਸਤਵਾ ਸੀ, ਮੈਨੂੰ ਯਾਦ ਨਹੀਂ ਉਹਦਾ, ਉਹਨੇ ਇੰਨੀ ਗੱਲ ਕੀਤੀ ਵੀ ਜਿਹੜੇ ਡਾਟੇ ਅਸੀਂ ਦਿੱਤੇ ਤੂੰ ਉਹਦੇ ਖਿਲਾਫ ਕਿਉਂ ਬੋਲੀ?
ਜੀ ਜੀ,
ਪਹਿਲਾਂ ਉਹ ਅੰਗਰੇਜ਼ੀ 'ਚ ਬੋਲੀ ਤੇ ਮੁੜ ਕੇ ਉਹ ਪੰਜਾਬੀ 'ਚ ਬੋਲੀ ਤੇ ਉਸ ਤੋਂ ਬਾਅਦ ਪੰਜਾਬੀ ਲਾਗੂ ਹੋ ਗਈ ਉੱਥੇ।
ਹੂੰ
ਜਦੋਂ ਉਹ ਬੋਲ ਕੇ ਚੱਲੀ ਆ ਤੇ ਇਹਨੂੰ ਧਮਕਾਇਆ ਗਿਆ ਹਰਸ਼ਿੰਦਰ ਨੂੰ
ਜੀ, ਹੂੰ ਹੂੰ
ਕਿ ਤੂੰ ਸਾਡੀ ਬੇਇੱਜ਼ਤੀ ਕਰਾਈ, ਤੂੰ ਚੱਲ ਸੀ ਇੰਡੀਆ, ਤੂੰ ਤੈਨੂੰ ਏਅਰਪੋਰਟ ਤੇ ਦੱਸਣਗੇ ਮਜ਼ਾ ਕੀ ਹੁੰਦਾ ਕੀ ਨਹੀਂ ਹੁੰਦਾ।
ਜੀ।
ਤੇ ਜਿਹੜੀ ਉਹਨਾਂ ਦੀ ਸੈਕਟਰੀ ਜਨਰਲ ਸੀ ਉਹ ਲੇਡੀ ਸੀ ਕਿ ਉਹ ਸੁਣ ਰਹੀ ਸੀ ਉਹਨੂੰ, ਉਸ ਸੀਸੀਟੀਵੀ ਕੈਮਰੇ ਲੱਗੇ ਸੀਗੇ।
ਹੂੰ ਜੀ।
ਜਦੋਂ ਉਹਨੇ ਸੁਣਿਆ, ਉਹਨੇ ਬੁਲਾਇਆ ਵੀ ਤੁਸੀਂ ਚਿੰਤਾ ਨਹੀਂ ਕਰਨੀ, ਤੁਸੀਂ ਜੋ ਕਿਹਾ ਆਪਣੀ ਗਿਆਨ ਮੁਤਾਬਕ ਕਿਹਾ, ਤੁਸੀਂ ਸਾਡੇ ਸਾਡੇ ਮਹਿਮਾਨ ਹੋ, ਤੁਹਾਨੂੰ ਉਸੇ ਬੁਲਾਇਆ ਸੀ।
ਹੂੰ
ਜਦੋਂ ਕਹਿੰਦੀ ਮੈਂ ਵਾਪਸ ਆਈ, ਏਅਰਪੋਰਟ ਤੇ ਆਈ, ਏਅਰਪੋਰਟ ਤੇ ਕੁਛ ਨਹੀਂ ਹੈ, ਲੇਕਿਨ ਮੇਰੇ ਘਰ ਮੇਰੇ ਆਉਣ ਤੋਂ ਪਹਿਲਾਂ ਦੋ ਵਾਰੀ ਵੱਖ-ਵੱਖ ਏਜੰਸੀਆਂ ਜਿਹੜੀਆਂ ਸੀ ਉਹ ਪੜਤਾਲ ਕਰ ਚੁੱਕੀਆਂ ਸੀ।
ਹੂੰ
ਮੇਰੇ ਘਰ ਨੂੰ ਘੇਰਿਆ ਜਾਂਦਾ, ਚੌਵੀ ਘੰਟੇ ਏਜੰਸੀਆਂ ਮੇਰੇ ਘਰ ਨੂੰ ਘੇਰੀ ਰੱਖਦੀਆਂ ਸੀ।
ਜੀ।
ਕਦੀ ਕੋਈ ਏਜੰਸੀ ਆ ਗਈ, ਕਦੀ ਕੋਈ ਏਜੰਸੀ ਆ ਗਈ। ਕਹਿੰਦੀ ਜਦੋਂ ਮੈਂ ਆਈ ਤੇ ਉਹ ਜਿਹੜੀ ਸੈਕਟਰੀ ਹੈਗੀ ਸੀ ਨਾ ਕੋਈ ਲੇਡੀ, ਉਹਨੇ ਮੈਨੂੰ ਆਪਣਾ ਕਾਰਡ ਦਿੱਤਾ ਸੀ ਵੀ ਜੇ ਤੈਨੂੰ ਕੋਈ ਪ੍ਰੋਬਲਮ ਆਵੇ ਤੇ ਸਾਨੂੰ ਤੂੰ ਮੇਲ ਕਰਨੀ ਹੈ।
ਜੀ।
Doctor Manmohan Singh Prime Minister of India ਸੀਗੇ
ਹੂੰ
ਤੇ ਉਹਨਾਂ ਨੇ ਬਕਾਇਦਾ ਤੌਰ ਤੇ ਜਦੋਂ ਇਹਨੇ ਫਿਰ ਸੋਚਿਆ ਵੀ ਹੱਦ ਹੋ ਗਈ ਆ, ਪਤਾ ਲੱਗਾ ਵੀ ਉਹਨੂੰ ਲੈ ਕੇ ਕਦੋਂ ਪਤਾ ਨਹੀਂ ਕਦੋਂ ਫੜ ਕੇ ਲੈ ਜਾਣਾ ਇਹਨਾਂ ਨੇ।
ਜੀ।
ਉਹਦੇ ਬੱਚੇ ਕਹਿੰਦੇ ਰਾਤ ਉੱਠ ਉੱਠ ਬਣਾਉਂਦੇ ਸੀ, ਮੰਮੀ ਨੂੰ ਕਦੋਂ ਫੜ ਕੇ ਲੈ ਗਏ, ਮੰਮੀ ਹੈਗੀ ਕਿ ਨਹੀਂ ਹੈਗੀ।
ਹੂੰ
ਜਦੋਂ ਉਹਨੇ ਫਿਰ ਇਹਨੂੰ ਇੱਕ ਮੇਲ ਕੀਤੀ
ਜੀ
ਤੇ ਯੂਐਨ ਤੋਂ ਪ੍ਰਾਈਮ ਮਿਨਿਸਟਰ ਨਾਂ ਦੇ ਉੱਤੇ ਇੱਕ ਜਿਹੜਾ ਸੀ ਬਕਾਇਦਾ ਤੌਰ ਤੇ ਬੱਤੀ ਪੇਜ ਦਾ ਪੇਪਰ ਆਇਆ ਪਾਇਆ ਸੀ ਉੱਥੋਂ ਨਕਲੀ ਦੇ ਲੈਟਰ
ਜੀ, ਯੂਐਨ ਵਾਲੇ ਪਾਸੋਂ
ਯੂਐਨ ਵਾਲੇ ਪਾਸੋਂ।
ਹੂੰ
ਤੇ ਪ੍ਰਧਾਨ ਮੰਤਰੀ ਨੇ ਰਾਤੋਂ ਰਾਤ ਹੀ ਨਾਲੇ ਤੋਂ ਸਾਰੀਆਂ ਏਜੰਸੀਆਂ ਢਾਈਆਂ ਤੇ ਨਾਲ ਇੱਕ ਸੱਤ ਮੈਂਬਰੀ ਡੈਲੀਗੇਟ ਜਿਹਦੇ ਵਿੱਚ ਦੋ ਕਿ ਤਿੰਨ ਔਰਤਾਂ ਅਫਸਰ ਸ਼ਾਮਲ ਸੀਗੇ, ਉਹਨਾਂ ਨੂੰ ਕਿਹਾ ਜਾ ਕੇ ਮਾਫੀ ਮੰਗ ਕੇ ਉਹਦੇ ਘਰ।
ਹੂੰ ਬਿਲਕੁਲ।
ਉਹਨੇ ਕੁਝ ਵੀ ਗਲਤ ਨਹੀਂ ਕੀਤਾ ਇਸ ਕਰਕੇ ਇੱਥੇ ਵੀ ਮੈਂ ਕਹਿੰਦਾ ਜੇ ਅੰਗੁਰਾਲ ਨੇ ਇੱਥੇ ਇਲਜ਼ਾਮ ਲਾਏ, ਜੇ ਅੰਗੁਰਾਲ ਮੁੱਖ ਮੰਤਰੀ ਦੀ ਬਕਾਇਦਾ ਤੌਰ ਤੇ ਜਾਂਚ ਸ਼ੁਰੂ ਹੋ ਗਈ ਤੇ ਇਹਨਾਂ ਦੀ ਮੁੱਖ ਮੰਤਰੀ ਦੀ ਕੁਰਸੀ ਵੀ ਖਤਰੇ 'ਚ ਪੈ ਜਾਊ।
ਜੀ। ਜੀ। ਇਹ ਬੜੀ
ਉਹਨਾਂ ਨੂੰ ਅੰਡੋਰਸ ਚਰਨਜੀਤ ਸਿੰਘ ਚੰਨੀ ਕਰ ਰਹੇ ਨੇ।
ਹੂੰ ਚਰਨਜੀਤ ਚੰਨੀ ਨੇ ਤਾਂ ਇਹ ਵੀ ਕਿਹਾ, ਕਹਿੰਦੇ ਕਿ ਮੈਨੂੰ ਮੈਨੂੰ ਮਰਵਾਉਣਾ ਚਾਹੁੰਦੇ ਹੋ ਜਾਂ ਫਿਰ ਅੰਗੁਰਾਲ ਨੂੰ ਮਰਵਾਉਣਾ ਚਾਹੁੰਦੇ, ਪਰ ਕਹਿੰਦੇ ਅਸੀਂ ਜਿੱਦਾਂ ਮਰਜ਼ੀ ਆ ਬੋਲਾਂਗੇ ਅਸੀਂ ਤਾਂ ਵੀ ਇਸ ਤਰੀਕੇ ਨਾਲ ਤੁਸੀਂ ਚੋਣ ਨਹੀਂ ਜਿੱਤ ਸਕਦੇ।
ਉਹਨਾਂ ਸਿੱਧੇ ਰੂਪ 'ਚ ਨਹੀਂ ਕਿਹਾ, ਬਿਲਕੁਲ ਉਹਨਾਂ ਨੇ ਸਿੱਧੇ ਰੂਪ 'ਚ ਨਹੀਂ ਕਿਹਾ, ਸਿੱਧੇ ਰੂਪ 'ਚ ਉਹਨਾਂ ਨੇ ਕਹਿਤਾ ਵੀ ਮੁੱਖ ਮੰਤਰੀ ਦੱਸੇ ਵੀ ਕੀ ਉਹਦੇ ਬੱਬਰ ਖਾਲਸਾ ਸੰਬੰਧ ਆ, ਸਿੱਧੇ ਰੂਪ 'ਚ ਨਹੀਂ ਕਿਹਾ ਉਹਨਾਂ, ਅੱਤਵਾਦੀ ਲਫ਼ਜ਼ ਯੂਜ਼ ਕੀਤਾ ਉਹਨਾਂ ਨੇ।
ਹੂੰ ਹੂੰ ਜੀ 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 ਪੱਟੀ ਸਾਹਿਬ, ਇੱਥੇ ਹੁਣ ਆਪਾਂ ਥੋੜੀ ਜਿਹੀ ਜ਼ਿਕਰ ਬਿਕਰਮ ਸਿੰਘ ਮਜੀਠੀਆ ਦਾ ਵੀ ਕਰ ਲਈਏ। ਲੰਮੇ ਸਮੇਂ ਬਾਅਦ ਅੱਜ ਬੋਲੇ ਨੇ, ਹਾਲਾਂਕਿ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਵਾਰਤਾ ਕੀਤੀ। ਪ੍ਰੈਸ ਵਾਰਤਾ ਦਾ ਵਿਸ਼ਾ ਜਿਹੜਾ ਸੀਗਾ ਉਹ ਭਾਈ ਲਖਵਿੰਦਰ ਸਿੰਘ ਜਿਹੜੇ ਗਾਇਬ ਹੋਏ ਨੇ ਦਸ ਜੂਨ ਦੇ, ਉਹਨਾਂ ਦਾ ਪਰਿਵਾਰ ਦੁਬਾਰਾ ਲੈ ਕੇ ਉਹ ਬੈਠੇ ਸੀਗੇ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਸਾਰੀ ਵਾਰਤਾਲਾਪ ਦੱਸੀ। ਆਪਾਂ ਪਹਿਲਾਂ ਮੀਡੀਆ ਦੇ ਨਾਲ ਇਹ ਸਾਰੀਆਂ ਖਬਰਾਂ ਦੇਖੀਆਂ ਸੀਗੀਆਂ, ਸਾਂਝੀਆਂ ਕੀਤੀਆਂ ਹੋਈਆਂ ਨੇ। ਪਰ ਕੁੱਲ ਮਿਲਾ ਕੇ ਜਦੋਂ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਤਾਂ ਜਿੱਥੇ ਆਹ ਸ਼ੀਤਲ ਅੰਗੁਰਾਲ ਵਾਲਾ ਮਸਲਾ ਉੱਤੇ ਬੋਲੇ, ਜਿੱਥੇ ਉਹਨਾਂ ਨੇ ਵੱਖ-ਵੱਖ ਮਸਲਿਆਂ ਨੂੰ ਲੈ ਕੇ ਆਪਣਾ ਪੱਖ ਰੱਖਿਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਵੀ ਇਸ ਵੇਲੇ ਇੱਕ ਚਰਚਾ ਚੱਲੀ ਹੋਈ ਹੈ ਦੂਜਾ ਧੜਾ ਬਣਨ ਦੀ, ਵੀ ਮੁੱਖ ਮੰਤਰੀ ਵੀ ਬਦਲਿਆ ਜਾ ਸਕਦਾ, ਇਹ ਵੀ ਤਿਆਰੀਆਂ ਚੱਲ ਰਹੀਆਂ ਨੇ। ਉਹਨਾਂ ਨੇ ਕਿਸ ਤਰੀਕੇ ਨਾਲ ਸਪੀਕਰ ਸਾਹਿਬ ਦਾ ਵਿੱਚ ਥੋੜਾ ਜਿਹਾ ਜ਼ਿਕਰ ਕੀਤਾ। ਫਿਰ ਕੁੱਲ ਮਿਲਾ ਕੇ ਜਦੋਂ ਉਹਨਾਂ ਦੀ ਪਾਰਟੀ ਦੇ ਬਾਰੇ ਸਵਾਲ ਕੀਤਾ ਗਿਆ ਤਾਂ ਉਹ ਪਹਿਲੀ ਵਾਰ ਅਕਾਲੀ ਦਲ ਦੇ ਚੱਲ ਰਹੇ ਕਲੇਸ਼ ਬਾਰੇ ਬੋਲੇ ਆ। ਇਹ ਤੁਸੀਂ ਉਹ ਜਿਹੜੀ ਟਿੱਪਣੀ ਹੈਗੀ, ਹਾਲਾਂਕਿ ਉਹ ਸਪਸ਼ਟ ਟਿੱਪਣੀ ਤਾਂ ਅਸੀਂ ਨਹੀਂ ਕਹਿ ਸਕਦੇ, ਤੁਸੀਂ ਕਿਸ ਤਰੀਕੇ ਨਾਲ ਉਹਨੂੰ ਦੇਖਿਆ ਹੈਗਾ?
ਵੇਖੋ, ਪਹਿਲੀ ਗੱਲ ਤੇ ਆ ਵੀ ਜਿਹੜਾ ਸਰਦਾਰ ਬਿਕਰਮ ਸਿੰਘ ਮਜੀਠੀਆ, ਉਹਨੂੰ ਸੁਖਬੀਰ ਸਿੰਘ ਬਾਦਲ ਨੇ ਕਹਿਤਾ ਵੀ ਤੂੰ ਇਸ ਜੰਗ ਚੋਂ ਪਾਸੇ ਰਹਿਣਾ ਹੀ ਬਸ,
ਹੂੰ
ਤੇਰੀ ਇਨਵੋਲਵਮੈਂਟ ਤੋਂ ਜਿਹੜੇ ਕਈ ਲੋਕ ਬੜੇ ਔਖੇ ਨੇ,
ਜੀ,
ਉਹਦੀ ਔਖਾਈ ਦਾ ਫਿਰ ਮੈਨੂੰ ਵੀ ਸਾਹਮਣਾ ਕਰਨਾ ਪੈਂਦਾ, ਤੇ ਇਸ ਕਰਕੇ ਬਿਕਰਮ ਮਜੀਠੀਆ ਪਾਸੇ ਆ, ਹੋਰ ਕੋਈ ਕਹਾਣੀ ਨਹੀਂ ਹੈਗੀ।
ਹੂੰ
ਇੱਥੋਂ ਤੱਕ ਡਰਾਇਆ ਗਿਆ ਸੁਖਬੀਰ ਸਿੰਘ ਬਾਦਲ ਨੂੰ ਵੀ ਪੋਸੀਬਿਲਿਟੀ ਵੀ ਬਿਕਰਮ ਸਿੰਘ ਮਜੀਠੀਆ ਆਪ ਵਿੱਚ ਕਬਜ਼ਾ ਕਰ ਲੈਣ, ਇੱਥੋਂ ਤੱਕ ਡਰਾਇਆ
ਜੀ।
ਤੇ ਸੁਖਬੀਰ ਸਿੰਘ ਬਾਦਲ ਜਿਹੜਾ ਵਾ ਉਹ ਵੀ ਕੋਈ ਕੱਚੀਆਂ ਗੋਲੀਆਂ ਨਹੀਂ ਖੇਡਿਆ। ਉਹਦੇ ਜਿਹੜੇ ਐਡਵਾਈਜ਼ਰ ਉਹਨਾਂ ਨੇ ਇੰਨੀ ਗੱਲ ਕਹੀ ਜੀ ਇਹਨੂੰ ਲੋਕ ਪਸੰਦ ਨਹੀਂ ਕਰਦੇ। ਈਵਨ ਇੱਥੋਂ ਤੱਕ ਡਾਕਟਰ ਚੀਮਾ ਵੀ, ਡਾਕਟਰ ਸਾਡੇ ਬਲਵਿੰਦਰ ਪੁੰਨੂ ਕੋਈ ਪਸੰਦ ਨਹੀਂ ਕਰਦਾ।
ਹੂੰ
ਜਦੋਂ ਇਹਨੂੰ ਲੈ ਇਹ ਆਇਆ ਸੀ ਨਾ, ਉਦੋਂ ਵੀ ਇਹਦੀ ਵਿਰੋਧਤਾ ਹੋਈ ਸੀ।
ਜੀ ਜੀ।
ਇਹਦੀ ਕੁਆਲੀਫਿਕੇਸ਼ਨ ਤੇ ਸਿਰਫ ਇਹੋ ਹੀ ਨਾ ਅਕਾਲੀ ਦਲ ਚ ਵੀ ਇਹ ਸੁਖਬੀਰ ਸਿੰਘ ਬਾਦਲ ਦਾ ਸਾਲਾ ਵਾ,
ਜੀ,
ਇਹ ਤੋਂ ਵੱਧ ਕੋਈ ਕੁਆਲੀਫਿਕੇਸ਼ਨ ਨਹੀਂ ਨਾ।
ਹੂੰ
ਜੇ ਇਹਨਾਂ ਦੇ ਪਰਿਵਾਰ ਦਾ ਪਿਛੋਕੜ ਵੇਖ ਲਓ, ਇਹ ਕਾਂਗਰਸੀ ਨੇ
ਜੀ,
ਸਭ। ਲੇਕਿਨ ਉਹਨੇ ਜਿਹੜੀ ਗੱਲ ਕਹੀ, ਉਹਨੇ ਕਿਹਾ ਜੀ ਮੇਰੇ ਵਿਰੋਧੀ ਨਹੀਂ, ਨਾਰਾਜ਼ ਨੇ,
ਹੂੰ
ਅਸੀਂ ਇਕੱਠਿਆਂ ਕੰਮ ਕੀਤਾ, ਅਸੀਂ ਸਿਰਫ ਇੱਕੋ ਹੀ ਅਪੀਲ ਕਰਦੇ, ਆਓ ਆਪਾਂ ਬੈਠ ਕੇ ਆਪਣੇ ਮਸਲੇ ਹੱਲ ਕਰ ਲਈਏ, ਜੋ ਸਾਡਾ ਫੰਡਾ ਹੈਗਾ ਉਹਦੇ ਮੁਤਾਬਕ ਕਰੀਏ।
ਜੀ, ਜੀ।
ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਕੋਈ ਤੁਹਾਨੂੰ ਕਿ ਨਹੀਂ ਬੁਲਾਇਆ ਜਾਂਦਾ, ਤਾਂ ਗੋਲਮੋਲ ਜਿਹੀ ਗੱਲ ਕਰਕੇ ਕੋਈ ਵਧੀਆ ਗੱਲ ਵਧੀਆ ਨਹੀਂ ਕੀਤੀ ਉੱਥੇ।
ਬਿਲਕੁਲ।
ਇਸ ਕਰਕੇ ਮੈਂ ਤੁਹਾਨੂੰ ਅੰਦਰੂਨੀ ਗੱਲ ਦੱਸਦੀ ਆ ਵੀ ਜਿਹਦੇ ਕਰਕੇ ਮਜੀਠੀਆ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ ਹੀ ਚੁੱਪ ਕਰਾਇਆ ਗਿਆ ਵੀ ਤੁਸੀਂ ਚੁੱਪ ਰਹਿਣਾ ਦੇ ਲੜਾਈ ਦੇ ਵਿੱਚ।
ਪਰ ਪੱਟੀ ਸਾਹਿਬ, ਇਸ ਮਸਲੇ ਦੇ ਵਿੱਚ ਜਦੋਂ ਅਸੀਂ ਇਹ ਜ਼ਿਕਰ ਕਰਨ ਦੀ ਕੋਸ਼ਿਸ਼ ਕਰਦੇ, ਕੁਝ ਲੋਕ ਜਿਹੜੇ ਅੰਦਰਲੀਆਂ ਗੱਲਾਂ ਦੱਸਦੇ ਆ ਉਹ ਤਾਂ ਇਹ ਵੀ ਜ਼ਿਕਰ ਕਰਦੇ, ਕਹਿੰਦੇ ਕਿ ਬਣ ਤਾਂ ਆਪਸ 'ਚ ਸੁਖਬੀਰ ਸਿੰਘ ਬਾਦਲ ਤੇ ਮਜੀਠੀਆ ਦੀ ਵੀ ਨਹੀਂ ਰਹੀ। ਤੇ ਦੂਸਰੇ ਪਾਸੇ ਜਿਵੇਂ ਤੁਸੀਂ ਜ਼ਿਕਰ ਵੀ ਕਰਕੇ ਹਟੇ ਹੋ, ਪ੍ਰਕਾਸ਼ ਸਿੰਘ ਬਾਦਲ ਦੀ ਇੱਕ ਨੀਤੀ ਰਹੀ ਹੈ ਕਿ ਕੋਈ ਵੀ ਵਿਅਕਤੀ ਵੱਡਾ ਨਹੀਂ ਹੋਣ ਦਿੱਤਾ ਜਾਂਦਾ ਸੀਗਾ, ਤਾਂ ਉਹ ਜਦੋਂ ਸੁਖਬੀਰ ਸਿੰਘ ਬਾਦਲ ਬਿਕਰਮ ਸਿੰਘ ਮਜੀਠੀਆ ਨੂੰ ਨਾਲ-ਨਾਲ ਰੱਖਦੇ ਸੀਗੇ ਤਾਂ ਰੜਕਦਾ ਤਾਂ ਉਦੋਂ ਵੀ ਸੀਗਾ ਵੱਡੇ ਬਾਦਲ ਦੀਆਂ ਅੱਖਾਂ ਦੇ ਵਿੱਚ ਮਜੀਠੀਆ। ਤਾਂ ਇਸ ਵਕਤ ਵੀ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਤੇ ਮਜੀਠੀਆ ਦੇ ਵਿਚਾਲੇ ਜਿਹੜੀਆਂ ਟਰਮਸ ਨੇ ਉਹ ਚੰਗੀਆਂ ਨਹੀਂ ਹੈਗੀਆਂ ਇਸ ਵੇਲੇ।
ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਦੇ ਫਾਦਰ ਤੇ ਉਹਨਾਂ ਦੀ ਮਦਰ ਨੇ ਦੋਵਾਂ ਨੇ ਕਿਹਾ ਸੀ।
ਹੂੰ।
ਸੁਖਬੀਰ ਸਿੰਘ ਬਾਦਲ ਦੀ ਮਦਰ ਨੇ ਆਪਣੇ ਹਸਬੈਂਡ ਨੂੰ ਇੰਨੀ ਗੱਲ ਕਹੀ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰਾ ਜਿਹੜੇ ਮੇਰੇ ਪੇਕੇ ਨੇ, ਮੇਰੇ ਭੈਣ ਭਰਾ ਨੇ, ਤੇਰੇ 'ਚ ਪੈਸੇ ਵੀ ਮਜ਼ਬੂਤ ਆ, ਬੰਦਿਆਂ 'ਚ ਵੀ ਮਜ਼ਬੂਤ ਆ, ਜਾਇਦਾਦ 'ਚ ਮਜ਼ਬੂਤ ਚ, ਵੇਖੀ ਕਿਤੇ ਇਹਨਾਂ ਨੂੰ ਆਪਣੇ ਨਾਲ ਲਾ ਕੇ ਤੇ ਤਾਂ ਨਾ ਝੁਕਦੀ।
ਹੂੰ।
ਉਹਨੇ ਆਪਣੀ ਘਰਵਾਲੀ ਦੇ ਬਕਾਇਦਾ ਤੌਰ ਤੇ ਜਿਹੜਾ ਸੀ ਉੱਤੇ ਪੱਲੇ ਬੰਨ੍ਹ ਲਈ ਤੇ ਆਪਣੇ ਸਾਲਿਆਂ ਨੂੰ ਪਿੰਡ ਦੀ ਸਰਪੰਚੀ ਤੋਂ ਅੱਗੇ ਨਹੀਂ ਜਾਣ ਦਿੱਤਾ।
ਜੀ।
ਸਾਰੀ ਦੁਨੀਆ ਨੂੰ ਕਿਸੇ ਨੂੰ ਐਮਐਲਏ ਬਣਾਤਾ, ਕਿਸੇ ਨੂੰ ਮਿਨਿਸਟਰ ਬਣਾਤਾ, ਕਿਸੇ ਨੂੰ ਚੇਅਰਮੈਨ ਬਣਾਤਾ, ਕਿਸੇ ਨੂੰ ਕੁਛ ਬਣਾਤਾ, ਲੇਕਿਨ ਸਾਲੇ ਸਹੁਰੇ ਨੂੰ ਕੀ ਜਾਣ ਦਿੱਤੇ ਉਹਨੇ,
ਜੀ।
ਕਿ ਉਹਦੀ ਵਾਈਫ ਸਿਆਣੀ ਸੀ।
ਹੂੰ।
ਇੱਥੇ ਭਰਾ ਦਾ ਸ਼ੈਲਟਰ, ਭੈਣ ਦਾ ਸ਼ੈਲਟਰ ਭਰਾ ਨੂੰ ਸੀ।
ਹੂੰ।
ਪਹਿਲਾਂ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਸੀ ਉਹ ਇਹਨੂੰ ਉੱਦਾਂ ਕਹਿੰਦੇ ਰਹੇ ਵੀ ਆਪਣੀ ਮਾਂ ਨੂੰ ਪੁੱਛ ਲੈ ਮੈਂ ਕੀ ਕੀਤਾ ਤੇ ਤੂੰ ਕੀ ਕਰਨਾ,
ਜੀ।
ਤੂੰ ਬਹੁਤ ਅੱਗੇ ਜਾ ਰਿਹਾ। ਤੇ ਫਿਰ ਜਲੰਧਰ ਦੇ ਵਿੱਚ ਜਿਹੜੀ ਐਨ ਆਰ I ਸਭਾ ਹੋਈ ਸੀਗੀ, ਉਹਦੇ ਤੋਂ ਤਾਂ ਸਟੇਜ ਤੇ ਬਾਦਲ ਸਾਹਿਬ ਨੇ ਕਹਿ ਦਿੱਤਾ ਸੀਗਾ, ਉਹਨੇ ਕਿਹਾ ਕੁਹਾੜ ਸਾਹਿਬ ਵੇਖੋ ਸਾਨੂੰ ਉੱਥੇ ਬੰਦ ਕਰ ਦਿੰਦੇ ਸੀ ਜੇਲ੍ਹ ਦੇ ਵਿੱਚ ਜਿੱਥੇ ਉਦੋਂ ਲੈਟਰਨ ਨਹੀਂ ਬਣੀ ਹੁੰਦੀ ਸੀ, ਬੱਬਰ ਪਏ ਹੁੰਦੇ ਸੀ ਉੱਥੇ ਲੈਟਰਨ, ਤੇ ਉੱਥੇ ਹੀ ਖਾਣਾ ਤੇ ਉੱਥੇ ਹੀ ਸੌਣਾ ਤੇ ਬਹਿਣਾ, ਉੱਥੇ ਹੀ ਬਹੁਤ ਸਭ ਕੁਛ ਹੁੰਦਾ ਸੀ।
ਜੀ। ਜੀ।
ਅਸੀਂ ਗੰਦ ਦੇ ਵਿੱਚ ਜ਼ਿੰਦਗੀ ਬਤੀਤ ਕੀਤੀ ਹੈ, ਜੇਲ੍ਹਾਂ ਕੱਟੀਆਂ ਨੇ।
ਜੀ।
ਤੇ ਆਹ ਜਿਹੜੇ ਮੁੰਡੇ ਨਵੇਂ ਆਏ ਆ, ਇਹ ਕਹਿੰਦੇ ਸਭ ਕੁਝ ਪਰੋਸ ਕੇ ਸਾਨੂੰ ਦੇ ਦਿਓ। ਇੱਕ ਸ਼ਬਦ ਕਿਹਾ ਸੀ ਨਾ,
ਜੀ। ਬਿਲਕੁਲ ਬਿਲਕੁਲ ਕਹੇ ਗਏ ਸੀ।
ਉਹ ਉਹਨਾਂ ਦੇ ਅੰਦਰ ਦਾ ਦਰਦ ਸੀ
ਹੂੰ।
ਵੀ ਮੈਂ ਮੁੰਡੇ ਨੂੰ ਬਥੇਰਾ ਸਮਝਾਉਂਦਾ ਵਾਂ ਕਿ ਵੀ ਤੂੰ ਇਹ ਗੜਬੜ ਨਾ ਕਰ, ਤੇ ਉਹ ਹਟਦਾ ਨਹੀਂ।
ਜੀ।
ਉਹ ਸਿੱਧਾ ਦਰਦ ਸੀਗਾ ਲੋਕਾਂ ਦੇ ਕੋਲ। ਹੁਣ ਇਹਦੇ ਵਿੱਚ ਜਿਹੜਾ ਵਾ ਸੁਖਬੀਰ, ਮੇਰੀ ਇਨਫੋਰਮੇਸ਼ਨ ਜਿਹੜੀ ਹੈ ਜੋ ਮੈਂ ਸੂਚਨਾ ਇਕੱਠੀ ਕੀਤੀ ਆਪਣੇ ਅੰਦਰ ਨੂੰ ਖਾਤਿਆਂ ਤੋਂ, ਕਿਉਂ ਕਿਸੇ ਇੱਕ ਸੀਨੀਅਰ ਲੀਡਰ ਨੇ ਗੱਲ ਪੁੱਛਿਆ ਗਿਆ, ਸਵਾਲ ਪੁੱਛਿਆ ਗਿਆ ਸੀ ਆਪਸੀ ਇਹਨਾਂ ਦੇ ਲੀਡਰਾਂ ਦੇ ਵਿੱਚ, ਉਹਨਾਂ ਨੇ ਕਿਹਾ ਸੀ ਵੀ ਇਹਨੂੰ ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਤੂੰ ਪਾਸੇ ਰੋਸ ਲੜੀ, ਤੂੰ ਨਹੀਂ ਵਿੱਚ ਆਉਣਾ।
ਜੀ। ਹੂੰ। ਜੀ।
ਤੇ ਤੁਹਾਨੂੰ ਪਤਾ ਵਾ ਪ੍ਰਤਾਪ ਸਿੰਘ ਕੈਰੋਂ ਦੀ ਪੋਤਰੀ ਦੀ ਸ਼ਾਦੀ ਸੀ,
ਜੀ।
ਉਸ ਸ਼ਾਦੀ ਦੇ ਵਿੱਚ ਮਨਪ੍ਰੀਤ ਬਾਦਲ ਤੇ ਸੁਖਬੀਰ ਸਿੰਘ ਬਾਦਲ ਵੀ ਸ਼ਾਮਲ ਸੀ।
ਜੀ।
ਜਿਹੜੇ ਆਈ ਵਿਟਨੈਸ ਸੀ ਰਿਸ਼ਤੇਦਾਰ ਨੇ ਮੈਨੂੰ ਦੱਸਿਆ, ਕਹਿੰਦੇ ਵੀ ਇਹ ਦੋਵੇਂ ਭਰਾ ਸੁਖਬੀਰ ਬਾਦਲ ਤੇ ਮਨਪ੍ਰੀਤ ਬਾਦਲ ਆਪਣੇ ਆਪ ਨੂੰ ਇਕੱਲੇ ਹੋ ਕੇ ਮਜ਼ਾਕ ਵੀ ਕਰੀ ਜਾਂਦੇ ਤੇ ਗੱਲਾਂ ਵੀ ਕਰੀ ਜਾਂਦੇ ਸੀ, ਲੇਕਿਨ ਬਿਕਰਮ ਮਜੀਠੀਆ ਵੀ ਇੱਥੇ ਸੀ, ਇਹ ਕਿਤੇ ਲੱਗ ਨਹੀਂ ਲੱਗਾ ਉਹਨਾਂ ਦੇ।
ਜੀ। ਹੂੰ। ਜੀ।
ਇਹ ਅੰਦਰ ਕੁੜੱਤਣ ਤੇ ਕਿਸੇ ਕਿਸਮ ਦੀ ਗੱਲ ਲੈ ਕੇ ਹੈਗੀ ਆ, ਲੇਕਿਨ ਸਮਾਂ ਆਉਣ ਤੇ ਕੁੜੱਤਣ ਬਾਅਦ ਜ਼ਰੂਰ ਆਏਗੀ।
ਹੂੰ।
ਲੇਕਿਨ ਇਸ ਲੜਾਈ ਦੇ ਵਿੱਚ ਸੁਖਬੀਰ ਬਾਦਲ ਨੇ ਸਪੈਸ਼ਲੀ ਮਨਾ ਕੀਤਾ ਵੀ ਤੂੰ ਇਸ ਲੜਾਈ 'ਚ ਨਹੀਂ ਆਉਣਾ।
ਜੀ। ਕੁਝ ਚਰਚਾਵਾਂ ਇਹ ਵੀ ਚੱਲ ਰਹੀਆਂ ਪੱਟੀ ਸਾਹਿਬ ਕਿ ਇਹ ਵੀ ਹੋ ਸਕਦਾ ਕਿ ਬਿਕਰਮ ਸਿੰਘ ਮਜੀਠੀਆ ਵੀ ਓਵਰਟੇਕ ਕਰਨ ਨੂੰ ਫਿਰਦੇ ਸੀਗੇ, ਤਾਂ ਇਸੇ ਕਰਕੇ ਪਿੱਛੇ ਰਣਨੀਤੀ ਇਹ ਵੀ ਹੋ ਸਕਦੀ ਹੈ। ਲੱਗਦਾ ਕਿ ਇੱਧਰਲੇ ਪਾਸੇ ਵੀ ਕੋਈ?
ਆਪਾਂ ਇਹ ਗੱਲ ਇਹ ਗੱਲ ਪਹਿਲਾਂ ਸ਼ੁਰੂ 'ਚ ਕਰ ਚੁੱਕੇ ਹਾਂ ਵੀ ਇਹ ਚਰਚਾਵਾਂ ਵੀ ਚੱਲਦੀਆਂ ਸੀ ਬਿਕਰਮ ਸਿੰਘ ਮਜੀਠੀਆ ਓਵਰਟੇਕ ਕਰਕੇ ਜਿਹੜੇ ਉਹਨਾਂ ਦੇ ਆਪਣੇ ਐਡਵਾਈਜ਼ਰ ਨਾ ਸੁਖਬੀਰ ਸਿੰਘ ਬਾਦਲ ਦੇ, ਉਹਨਾਂ ਵੀ ਸਲਾਹ ਹੋ ਸਕਦਾ ਉਹਨਾਂ ਇਹੋ ਦਿੱਤੀ ਹੋਵੇ ਵੀ ਜੇ ਇਹ ਅੱਗੇ ਆਇਆ ਤੇ ਹੋਰ ਅੱਗੇ ਲੰਘ ਜੂ।
ਜੀ। ਪੱਟੀ ਸਾਹਿਬ, ਹੂੰ ਹੂੰ ਕਿਉਂਕਿ ਐਡਵਾਈਜ਼ਰ ਐਡਵਾਈਜ਼ਰਾਂ ਦਾ ਜਦੋਂ ਜਦੋਂ ਆਪਾਂ ਐਡਵਾਈਜ਼ਰਾਂ ਦਾ ਜ਼ਿਕਰ ਕਰਦੇ ਹਾਂ, ਬੰਟੀ ਰੋਮਾਣਾ ਦਾ ਜ਼ਿਕਰ ਆਉਂਦਾ ਤੇ ਰੋਜੀ ਬਰਕੰਦੀ ਦਾ ਜ਼ਿਕਰ ਆਉਂਦਾ। ਇਹ ਉਹੀ ਬੰਦੇ ਨੇ ਜਿਹੜੇ ਅੱਗੇ ਬਿਕਰਮ ਸਿੰਘ ਮਜੀਠੀਆ ਦੇ ਬਾਹਲੇ ਨੇੜੇ ਨਜ਼ਰ ਆਉਂਦੇ ਸੀ, ਅੱਜ ਕੱਲ੍ਹ ਸੁਖਬੀਰ ਸਿੰਘ ਬਾਦਲ ਦੇ।
ਬਿਲਕੁਲ ਨੇੜੇ ਹੁੰਦੇ ਸੀ, ਬਿਲਕੁਲ ਬਿਲਕੁਲ ਨੇੜੇ ਹੁੰਦੇ ਸੀ,
ਜੀ, ਤੇ ਫਿਰ ਸਲਾਹਾਂ ਤਾਂ ਉਹੀ ਚੱਲ ਰਹੀਆਂ ਹੋਣਗੀਆਂ।
ਬਿਲਕੁਲ ਨੇੜੇ ਹੁੰਦੇ ਸੀ।
ਹੋ ਸਕਦਾ ਕਿ ਸਲਾਹਾਂ ਜਿਹੜੀਆਂ ਮਜੀਠੀਆ ਦੇਣਾ ਚਾਹੁੰਦਾ ਹੋਵੇ ਉਹੀ ਸਲਾਹਾਂ ਦਿੱਤੀਆਂ ਜਾਂਦੀਆਂ ਹੋਣ ਅੰਦਰ।
ਨਹੀਂ, ਇਹਨਾਂ ਦੇ ਜਿਹੜੇ ਐਡਵਾਈਜ਼ਰ ਹੁੰਦੇ ਆ ਨਾ ਕੁਝ ਲੋਕ,
ਹੂੰ
ਉਹ ਪਰਦੇ ਦੇ ਪਿੱਛੇ ਹੁੰਦੇ।
ਜੀ।
ਭਾਜਪਾ ਦੇ ਕੋਲੇ ਬੜੇ ਵੱਡੇ ਮੈਨੇਜਰ ਬੈਠੇ ਸੀ ਜੀ, ਮੈਨੇਜਿੰਗ ਕਰਦੇ, ਉਹ ਪਰਦੇ ਦੇ ਪਿੱਛੇ ਨੇ।
ਹੂੰ ਜੀ।
ਅਗਲੇ ਪਾਸੇ ਲੀਡਰ ਹੋਰ ਨੇ ਕੁਝ ਜਿਹੜੇ ਮੈਨੇਜ ਕਰਦੇ, ਪਿਛਲੇ ਪਾਸੇ ਹੋਰ ਕਰਦੇ ਨੇ।
ਜੀ।
ਜਿਹੜੀਆਂ ਸਪੀਚਾਂ ਲਿਖ ਕੇ ਦਿੰਦੇ, ਉਹ ਲਿਖ ਕੇ ਦਿੰਦੇ ਨੇ ਇਹਨਾਂ ਨੂੰ ਵੀ ਤੁਸੀਂ ਇਹ ਬੋਲਣਾ।
ਹੂੰ
ਰਾਹੁਲ ਨੂੰ ਵੀ ਐਡਵਾਈਜ਼ਰ ਚੰਗੇ ਮਿਲ ਗਏ ਤੇ ਐਤਕੀ ਉਹਨੇ ਸਪੀਚਾਂ ਸੋਹਣੀਆਂ ਕੀਤੀਆਂ।
ਜੀ।
ਇਸੇ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪਿਛਲੇ ਪਾਸੇ ਜਿਹੜੇ ਪਰਦੇ ਦੇ ਪਿੱਛੇ ਐਡਵਾਈਜ਼ਰ ਨੇ ਨਾ, ਉਹ ਕੋਈ ਛੋਟੇ ਮੋਟੇ ਨਹੀਂ, ਉਹ ਬੜੇ ਬੜੇ ਆਈਏਐਸ ਅਫਸਰ ਹੋਣਗੇ, ਕੋਈ ਸੈਕਟਰੀ ਹੋਣਗੇ ਇੰਡੀਆ ਦੇ।
ਹੂੰ ਬਿਲਕੁਲ। ਪੱਟੀ ਸਾਹਿਬ, ਜਾਂਦੇ ਜਾਂਦੇ ਮੈਨੂੰ ਹੁਣ ਉਹ ਮਸਲਾ ਯਾਦ ਆ ਗਿਆ, ਬੜਾ ਗੰਭੀਰ ਮਸਲਾ ਸੀਗਾ। ਉਹ ਗਿਆਰਾਂ ਸੌ ਅਠਵੰਜਾ ਮੁਲਾਜ਼ਮ ਜਿਹੜੇ ਸੀਗੇ, ਜਿਹੜਾ ਕੁਝ ਹੋਇਆ ਵਾਪਰਿਆ ਉਹਨਾਂ ਦੇ ਨਾਲ, ਉਹ ਥੋੜ੍ਹਾ ਜਿਹਾ ਆਪਾਂ ਉੱਤੇ ਵੀ ਚਾਨਣ ਮਾਰ ਜਾਈਏ, ਕਿਉਂਕਿ ਦਰਸ਼ਕਾਂ ਨੂੰ ਉਹਦੇ ਬਾਰੇ ਵੀ ਪਤਾ ਹੋਣਾ ਚਾਹੀਦਾ ਕਿ ਵੱਡੇ ਵੱਡੇ ਲੋਕ ਇਨਸਾਫ ਦੇ ਦਾਅਵੇ ਕਰਨ ਵਾਲੇ ਜਾਂ ਲੋਕ ਹਿਤੈਸ਼ੀ ਦਾਅਵੇ ਕਰਨ ਵਾਲੇ ਲੋਕ ਕਰ ਕੀ ਰਹੇ ਨੇ ਇਸ ਵੇਲੇ। ਉਹ ਬੜੀ ਇੰਪੋਰਟੈਂਟ ਚੀਜ਼ ਸੀਗੀ।
ਪੰਜਾਬੀ ਚ ਇੱਕ ਕਹਾਵਤ ਵੀ ਜਦੋਂ ਕਿਸਮਤ ਮਾੜੀ ਹੋਵੇ ਨਾ, ਉਦੋਂ ਊਠ ਤੇ ਚੜ੍ਹੇ ਕੁੱਤਾ ਵੜ ਜਾਂਦਾ।
ਜੀ।
ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਮੰਨ ਲਈ ਹੈ। ਉਹ ਜਿੰਨਾ ਇਸ ਵੇਲੇ ਬਚ ਬਚ ਕੇ ਚੱਲਣ ਦੀ ਕੋਸ਼ਿਸ਼ ਕਰਦੇ ਆ, ਓਨਾ ਹੀ ਉਹਨਾਂ ਦੇ ਉੱਤੇ ਕੋਈ ਨਾ ਕੋਈ ਨਵੀਂ ਬਿਪਤਾ ਪੈ ਜਾਂਦੀ।
ਜੀ।
Punjab ਵਿਧਾਨ ਸਭਾ ਦੇ ਸਪੀਕਰ ਵਾਲੀ ਬਿਪਤਾ ਤੇ ਨੰਗੀ ਹੋ ਗਈ ਨਾ ਹੁਣ ਤੇ ਸਭ ਕੁਝ, ਹੁਣ ਤੇ ਰਿਹਾ ਕੁਝ ਨਹੀਂ।
ਹੂੰ
ਇੱਕ ਹਫ਼ਤਾ ਪਹਿਲਾਂ ਜਦੋਂ ਕੇਜਰੀਵਾਲ ਸਾਹਿਬ ਜੇਲ੍ਹ ਜਾਂਦੇ ਆ ਇੱਕ ਪਹਿਲੀ ਤਰੀਕ ਨੂੰ, ਉਧਰ ਮੈਂ ਆਪਣੇ ਸਾਂਝਾ TV ਦੇ ਉੱਤੇ ਇਹ ਦੱਸਿਆ ਸੀ ਸਾਰੀ ਗੱਲ ਵੀ ਕੁਛ ਨਵਾਂ ਪੱਕ ਰਿਹਾ ਵਾ।
ਜੀ। ਹੂੰ ਹੂੰ
ਇਹ ਇਹ ਬੰਦਿਆਂ ਨੇ ਕੇਜਰੀਵਾਲ ਨਾਲ ਮੁਲਾਕਾਤ ਕੀਤੀ ਹੈ। ਉਹ ਮੁਲਾਕਾਤ ਜਿਹੜੀ ਆ ਉਹ ਸਿੱਧੀ ਸਿੱਧਤ ਭਗਵੰਤ ਮਾਨ ਨੂੰ।
ਜੀ। ਜੀ।
ਬਾਅਦ ਚ ਹੁਣ ਗੱਲ ਕਲੀਅਰ ਹੋ ਗਈ ਜਦੋਂ ਕੀਟਨਾਸ਼ਕਾਂ ਵਾਲੇ ਜੋ ਸੈਮੀਨਾਰ ਬਾਰੇ ਵੀ ਗੱਲ ਕਿੱਥੇ ਜੁੜੀ।
ਬਿਲਕੁਲ।
ਇਸੇ ਤਰ੍ਹਾਂ ਭਗਵੰਤ ਮਾਨ ਹੋਰੀ ਤੇ ਬਚ ਬਚ ਕੇ ਚੱਲਣ ਦੀ ਕੋਸ਼ਿਸ਼ ਕਰਦੇ ਆ, ਕਦੀ ਉਹਨਾਂ ਦੇ ਉੱਤੇ ਇਲਜ਼ਾਮ ਲਾ ਦਿੰਦੇ ਅੰਗੁਰਾਲ ਹੋਰੀ ਵੀ ਉਹਨਾਂ ਦਾ ਇੱਕ ਜਿਹੜਾ ਰਮਨ ਅਰੋੜਾ ਹੈਗਾ ਵਾ ਐਮਐਲਏ, ਉਹ ਲੋਕਾਂ ਕੋਲ ਪੈਸੇ ਪੈਸੇ ਇਕੱਠੇ ਕਰਕੇ ਦੇ ਰਿਹਾ ਇਹਨਾਂ ਨੂੰ, ਇਹਨਾਂ ਦੀ ਭੈਣ ਲੈ ਰਹੀ ਹੈ, ਇਹਨਾਂ ਦੀ ਘਰਵਾਲੀ ਲੈ ਰਹੀ ਹੈ।
ਹੂੰ
ਬਾਜਵਾ ਸਾਹਿਬ ਕਹਿੰਦੇ ਆ ਵੀ ਇਹ ਤਿੰਨ ਕਰੋੜ ਰੁਪਈਆ ਮਹੀਨੇ ਦਾ ਇਕੱਠਾ ਕਰ ਰਹੇ ਨੇ ਜੀ,
ਜੀ।
ਸਾਲ ਦਾ ਛੱਤੀ ਕਰੋੜ ਇਕੱਠਾ ਕਰ ਰਹੇ ਆ ਤੇ ਹੁਣ ਤੱਕ ਇੱਕ ਅਰਬ ਰੁਪਈਆ ਇਕੱਠਾ ਕਰ ਚੁੱਕੇ। ਉਹ ਇਹੋ ਜਿਹੇ ਦੋਸ਼ ਲਾਉਂਦੇ ਨੇ।
ਹੁਣ ਤੀਸਰਾ ਚੱਲਦਾ ਵੀ ਗਿਆਰਾਂ ਸੌ ਅਠਵੰਜਾ ਜਿਹੜੇ ਅਧਿਆਪਕਾਂ ਦੀ ਤੁਸੀਂ ਗੱਲ ਕੀਤੀ ਵਿੱਚ ਲਾਇਬ੍ਰੇਰੀ ਸ਼ਾਮਲ ਇਹਨਾਂ ਨੂੰ ਪ੍ਰੋਟੈਸਟ ਕਰਨ ਦੀ ਆਗਿਆ ਨਹੀਂ ਸੀ, ਲੇਕਿਨ ਕਿਸੇ ਤਰੀਕੇ ਨਾਲ ਇਹ ਉਸ ਮੌਕੇ ਤੇ ਪਹੁੰਚ ਜਾਂਦੇ।
ਜੀ, ਪਹੁੰਚ ਗਏ, ਬਿਲਕੁਲ।
ਜਦੋਂ ਪਹੁੰਚ ਕੇ ਇਹ ਉੱਥੇ ਰੌਲਾ ਪਾਉਂਦੇ, ਆਪਣੀਆਂ ਗੱਲ ਮੰਗਾਂ ਦੀ ਗੱਲ ਕਰਦੇ ਤੇ ਪੁਲਿਸ ਹਰਕਤ ਚ ਆਉਂਦੀ ਆ ਤੇ ਫਿਰ ਕੁੱਟਮਾਰ ਵੀ ਹੁੰਦੀ ਆ ਤੇ ਉੱਥੇ ਦਸਤਾਰਾਂ ਵੀ ਖਿਲਰਦੀਆਂ ਤੇ ਗੱਡੀਆਂ ਸੁੱਟਿਆ ਜਾਂਦਾ।
ਹੂੰ
ਈਵਨ ਜਦ ਤੱਕ ਜਿਹੜੇ ਕੈਮਰਾਮੈਨ ਸੀ ਗਏ ਦੋ ਚਾਰ ਉੱਥੇ ਸਾਡੇ ਪ੍ਰੈਸ ਵਾਲੇ, ਉਹਨਾਂ ਨੂੰ ਜਾਣੇ
ਜੀ।
ਤੇ ਕੁਝ ਲੋਕਾਂ ਨੇ ਆਪਣੇ ਮੋਬਾਈਲ 'ਚ ਉਹ ਜਿਹੜੀਆਂ ਸੀਗੀਆਂ ਫੋਟੋਆਂ ਕੈਦ ਕਰ ਲਈਆਂ, ਵੀਡੀਓ ਕੈਦ ਕਰ ਲਈ।
ਜੀ
ਉਹਦੇ ਉੱਤੇ ਪੱਤਰਕਾਰਾਂ ਨਾਲ ਧੱਕੇਸ਼ਾਹੀ ਕੀਤੀ ਗਈ ਪੁਲਿਸ ਵੱਲੋਂ, ਜਿਹਦੀ ਅਸੀਂ ਕਰੜੇ ਸ਼ਬਦਾਂ ਦੀ ਨਿਖੇਧੀ ਕਰਦੇ ਸੀ, ਪ੍ਰੋਟੈਸਟ ਵੀ ਕਰ ਰਹੇ ਅੰਮ੍ਰਿਤਸਰ ਜਿੱਥੇ ਇਸ ਗੱਲ ਨੂੰ ਲੈ ਕੇ।
ਜੀ।
ਇਸ ਕਰਕੇ ਉਹ ਜਿਹੜੀ ਘਟਨਾ ਵਾਪਰੀ ਸੀ ਮੰਦਭਾਗੀ, ਉੱਥੇ ਮੈਂ ਕਿਹਾ ਸ਼ਾਇਦ Punjab ਰੇਡੀਓ ਦਾ ਸੀ ਮੁੰਡਾ ਕੋਈ ਆਪਣਾ ਯੂ ਐਸ ਏ ਦਾ, ਉਹ ਮੁੰਡੇ ਨੂੰ ਤੇ ਇਹ ਬਹਾ ਕੇ ਉੱਥੇ ਸ਼ਹਿਰ 'ਚ ਚੱਕਰੇ ਲਾਉਂਦੇ ਰਹੇ ਨੇ।
ਹੂੰ
ਪੁਲਿਸ ਵਾਲੇ ਵੀ ਗੱਡੀ 'ਚ ਫੜ ਕੇ ਲੈ ਗਏ ਸੀ ਉਹਨੂੰ।
ਜੀ।
ਬਾਅਦ 'ਚ ਕਿਤੇ ਮੈਂ ਕਿਹਾ ਰੌਲਾ ਪਾ ਪਿਆ ਤੇ ਫਿਰ ਕਿਤੇ ਇਹਨੂੰ ਛੱਡਿਆ ਇਹਨਾਂ ਨੇ। ਪੁਲਿਸ ਦੀਆਂ ਹਰਕਤਾਂ ਜਿਹੜੀਆਂ ਨਾ ਉਹ ਵੀ ਸਰਕਾਰ ਲਈ ਇਸ ਵੇਲੇ ਜਿਹੜੀਆਂ ਕਈ ਪ੍ਰਕਾਰ ਦੀਆਂ ਪ੍ਰੋਬਲਮ ਕ੍ਰੀਏਟ ਕਰਦੀਆਂ।
ਹੂੰ
ਇਸ ਕਰਕੇ ਮੁੱਖ ਮੰਤਰੀ ਸਾਹਿਬ ਇੱਕੋ ਗੱਲ, ਮੈਨੂੰ ਤਾਂ ਪਤਾ ਸਭ ਕੁਝ ਪਤਾ, ਤੁਹਾਨੂੰ ਕੀ ਖੇਡ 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 ਮੁਖਾ,
ਜੀ।
ਜੇ ਪਤਾ ਹੋਵੇ ਤੇ ਘਟਨਾਵਾਂ ਨਾ ਵਾਪਰਨ।
ਹੂੰ
ਜਿਹੜੀ ਪ੍ਰਬੰਧਕ ਪ੍ਰਬੰਧ ਹੈ ਨਾ ਪ੍ਰਬੰਧ,
ਜੀ,
ਉਹ ਕੁਰਸੀ ਤੇ ਬਹਿ ਕੇ ਚੱਲਦਾ ਵਾ, ਗਲੀਆਂ 'ਚ ਖਲੋ ਕੇ ਨਹੀਂ ਚੱਲਦਾ।
ਹੂੰ
ਮੈਨੂੰ ਇਹ ਦੱਸ ਦਿਓ ਭੋਗਲ ਸਾਹਿਬ ਵੀ ਜੇ ਆਹ ਤੇ ਦੋ ਤਿੰਨ ਮੁੱਖ ਮੰਤਰੀ ਹੋ ਗਏ ਨੇ, ਸਾਡੇ ਕੈਪਟਨ ਸਾਹਿਬ ਮੁੱਖ ਮੰਤਰੀ ਰਹੇ ਨੇ, ਭਗਵੰਤ ਮਾਨ ਰਹੇ ਨੇ, ਇਹ ਕਦੀ ਆਪਣੇ ਦਫ਼ਤਰ 'ਚ ਕਿ ਦਫ਼ਤਰ ਬਣਾਏ ਕਾਹਦੇ ਵਾਸਤੇ ਨੇ?
ਹੂੰ ਬਿਲਕੁਲ।
ਕਰੋੜਾਂ ਰੁਪਏ ਖਰਚ ਕੀਤੇ ਨੇ ਉੱਥੇ। ਕਿਉਂ ਤੇ ਜਿਹੜੇ ਸਾਡੇ ਕੈਪਟਨ ਸਾਹਿਬ ਜਾਂਦੇ ਨਹੀਂ ਸੀ, ਮੁੜ ਕੇ ਹਾਲਤ ਕੀ ਹੋਇਆ, ਅਗਲੇ ਧੂਹ ਕੇ ਲਾ ਸੀਟ ਤੋਂ ਲਾਹਤਾ।
ਜੀ।
ਜਾਂਦੇ ਇਹ ਵੀ ਨਹੀਂ, ਘਰੇ ਮੀਟਿੰਗ ਕਰ ਲਈ, ਉੱਥੇ ਕਰ ਲਈ, ਦਫ਼ਤਰ ਜਾਣਾ ਹੀ ਨਹੀਂ। ਭਾਈ ਦਫ਼ਤਰ ਬਣਾਏ ਇਸੇ ਵਾਸਤੇ ਵੀ ਕਿਸੇ ਅਧਿਕਾਰੀ ਨੂੰ ਤੁਰੰਤ ਬੁਲਾ ਕੇ ਤੁਸੀਂ ਉਹਨੂੰ ਪੁੱਛ ਪੜਤਾਲ ਕਰ ਸਕੋ, ਡਿਸਕਸ ਕਰ ਸਕੋ।
ਹੂੰ ਬਿਲਕੁਲ,
ਦਫ਼ਤਰ ਜਾਓ, ਲੋਕਾਂ ਦੇ ਕੰਮ ਹੁਣ ਮਾੜੇ ਮੋਟੇ ਕੋਈ ਨਾ ਕੋਈ। ਇਸ ਕਰਕੇ ਮੁੱਖ ਮੰਤਰੀ ਸਾਹਿਬ ਬਚਣ ਦੀ ਕੋਸ਼ਿਸ਼ ਕਰਦੇ ਆ, ਲੇਕਿਨ ਮੂਸਾ ਭੱਜਾ ਮੌਤ ਤੇ ਮੌਤ ਅੱਗੇ ਖੜੀ, ਕੋਈ ਨਾ ਕੋਈ ਮੁਸੀਬਤ ਉਹਨਾਂ ਤੇ ਖੜ ਜਾਂਦੀ ਆ। ਅੱਜ ਜਿਹੜਾ ਅਖਾੜਾ ਬਕਾਇਦਾ ਤੌਰ ਤੇ ਅੰਗੁਰਾਲ ਨੇ ਲਾਇਆ, ਜੋ ਕੁਛ ਉਹਨੇ ਕਿਹਾ, ਸਟੇਜ ਤੋਂ ਰੋਇਆ ਪਿੱਟਿਆ, ਜੋ ਕੀਤਾ ਵੱਖਰੀ ਗੱਲ ਆ, ਲੇਕਿਨ ਸੰਗੀਨ ਦੋਸ਼ ਪਾਕਿਸਤਾਨ ਵਾਲੇ ਆ, ਜਿਨ੍ਹਾਂ ਦਾ ਜਵਾਬ ਮੁੱਖ ਮੰਤਰੀ ਨੂੰ ਦੇਣਾ ਪਊ।
ਜੀ, ਹੂੰ ਭੱਟੀ ਸਾਹਿਬ, ਬਹੁਤ ਸ਼ੁਕਰੀਆ, ਤੁਸੀਂ ਤਮਾਮ ਮਸਲੇ ਤੇ ਚਰਚਾ ਕੀਤੀ, ਬਹੁਤ ਧੰਨਵਾਦ ਤੁਹਾਡਾ ਜੀ।
ਸ਼ੁਕਰੀਆ ਜੀ।
ਤਾਂ ਭੱਟੀ ਸਾਹਿਬ ਨੇ ਬੜੇ ਬੇਬਾਕ ਢੰਗ ਦੇ ਨਾਲ ਤੁਹਾਨੂੰ ਤਫਸੀਲ ਦੇ ਵਿੱਚ ਬਹੁਤ ਸਾਰੀ ਜਾਣਕਾਰੀ ਦੇ ਦਿੱਤੀ ਹੈ। ਮੈਨੂੰ ਲੱਗਦਾ ਕਿ ਬੜੀਆਂ ਅਹਿਮ ਚੀਜ਼ਾਂ ਨੇ ਕਿ ਚੋਣਾਂ ਆਪਣੀ ਥਾਂ ਹੁੰਦੀਆਂ, ਕਿਰਦਾਰ ਬੰਦੇ ਦਾ ਆਪਣੀ ਥਾਂ ਹੁੰਦਾ, ਤੇ ਇਸ ਵਕਤ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਜਲੰਧਰ ਦੀ ਜ਼ਿਮਨੀ ਚੋਣ ਦੇ ਵਿੱਚ, ਤਾਂ ਇੱਥੋਂ ਲੋਕਾਂ ਦੇ ਕਿਰਦਾਰ ਵੀ ਸਪਸ਼ਟ ਹੋ ਰਹੇ ਨੇ ਕਿ ਇਹ ਸਿਆਸਤ ਕਿਸ ਪੱਧਰ ਤੱਕ ਜਾ ਰਹੀ ਹੈ।
ਬੜੀ ਹੈਰਾਨੀ ਹੁੰਦੀ ਹੈ ਕਿ ਜਦੋਂ ਕੋਈ ਵਿਅਕਤੀ ਤੁਹਾਡੇ ਸਾਹਮਣੇ ਆਣ ਕੇ ਇਹ ਕਹਿਣ ਨੂੰ ਮਜਬੂਰ ਹੋ ਜਾਵੇ ਕਿ ਮੇਰੇ ਪਰਿਵਾਰ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ, ਉਹਨਾਂ ਨੂੰ ਵੀ ਨਿਸ਼ਾਨੇ ਤੇ ਲਿਆ ਜਾ ਰਿਹਾ, ਧਮਕੀਆਂ ਆ ਰਹੀਆਂ, ਤਾਂ ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਚੁਣੌਤੀਆਂ ਦੇ ਰਹੇ ਨੇ ਕਿ ਤੁਹਾਡੀ ਚੁਣੌਤੀ ਸਵੀਕਾਰ ਹੈ, ਤੁਸੀਂ ਹੁਣੇ ਹੀ ਆਪਣੇ ਵੱਲੋਂ ਜੋ ਨਸ਼ਰ ਕਰਨਾ ਕਰੋ, ਫਿਰ ਮੈਂ ਦੱਸੂੰਗਾ ਮੈਂ ਕੀ ਕਰ ਸਕਦਾ ਹੈਗਾ। ਤਾਂ ਇਹ ਜਿਹੜੇ ਹਾਲਾਤ ਨੇ, ਇਸ ਤੋਂ ਮਾੜੀ ਸਿਆਸਤ ਹੋਰ ਕੀ ਹੋ ਸਕਦੀ ਹੈ? ਅਸੀਂ ਕਿਸੇ ਦੇ ਪੱਖ ਦੇ ਵਿੱਚ ਨਹੀਂ ਗੱਲ ਕਰ ਸਕਦੇ, ਅਸੀਂ ਦੋਹਾਂ ਧੜਿਆਂ ਦੀ ਗੱਲ ਕਰਦੇ ਹਾਂ। ਕਿਸ ਨੇ ਕੀ ਕਿਹਾ, ਕਿਸ ਨੇ ਕੀ ਨਹੀਂ ਕਿਹਾ, ਉਹ ਤੁਹਾਡੇ ਸਨਮੁਖ ਰੱਖਿਆ ਹੈਗਾ। ਤੁਸੀਂ ਆਪ ਆਪਣੇ ਤੌਰ ਤੇ ਇਸ ਦੀ ਘੋਖ ਕਰਿਓ ਕਿ ਇਸ ਪੱਧਰ ਤੱਕ ਕੀ ਸਿਆਸਤਦਾਨਾਂ ਨੂੰ ਜਾਣਾ ਚਾਹੀਦਾ ਹੈਗਾ ਜਾਂ ਨਹੀਂ ਜਾਣਾ ਚਾਹੀਦਾ, ਜਾਂ ਕਿਸ ਤਰੀਕੇ ਦੇ ਮਸਲਿਆਂ ਤੇ ਚਰਚਾ ਹੋਣੀ ਚਾਹੀਦੀ ਹੈ, ਮੁੱਦਿਆਂ ਦੀ ਚਰਚਾ ਕੀ ਹੋਣੀ ਚਾਹੀਦੀ ਹੈ, ਕਿਹੜੇ ਮਸਲਿਆਂ ਤੇ ਗੱਲਬਾਤ ਹੋਣੀ ਚਾਹੀਦੀ ਹੈ, ਜਾਂ ਫਿਰ ਇਲਜ਼ਾਮ ਤਰਾਸ਼ੀਆਂ ਕਰਕੇ ਹੀ ਚੋਣਾਂ ਨੂੰ ਜਿੱਤਣ ਦਾ ਹੁਣ ਇੱਕ ਮਾਤਰ ਏਜੰਡਾ ਰਹਿ ਗਿਆ ਹੈਗਾ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ ਟਿੱਪਣੀਆਂ ਜ਼ਰੂਰ ਸਾਂਝੇ ਕਰੋ। ਫਿਲਹਾਲ ਇੱਥੇ ਤੁਹਾਡੇ ਤੋਂ ਆਗਿਆ ਲੈਣੀ ਹੈ। ਬਹੁਤ ਬਹੁਤ ਧੰਨਵਾਦ।